ਭਗਤ ਰਵਦਾਸ ਜੀ ਮਹਾਰਾਜ ਉਸ ਦੌਰ ਦੇ ਵਿੱਚ ਬਨਾਰਸ ਦੇ ਵਿੱਚ ਪੈਦਾ ਹੋਏ ਨੇ ਜਦ ਕੇ ਭਗਤੀ ਭਾਵ ਦੇ ਸੰਗੀਤ ਨਾਲ ਭਾਰਤ ਦਾ ਕੋਣਾ ਕੋਣਾ ਸਰਸ਼ਾਰ ਹੋਇਆ ਹੋਇਆ ਸੀ ਹਰ ਪਾਸੇ ਭਗਤੀ ਲਹਿਰ ਹਰ ਪਾਸੇ ਭਗਤ ਭਾਵਨਾ ਦੇ ਵਿੱਚ ਡੁੱਬੇ ਹੋਏ ਮਹਾਪੁਰਸ਼ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਵਾਕ ਹੈ ਵੈਸੇ ਤਾਂ ਹਰ ਯੁਗ ਯੁਗ ਭਗਤ ਉਪਾਇਆ ਪੈਜ ਰਖਦਾ ਆਇਆ RAM ਰਾਜੇ ਹਰ ਯੁਗ ਦੇ ਵਿੱਚ ਹਰ ਸਮੇਂ ਦੇ ਵਿੱਚ ਭਗਤ ਹੁੰਦੇ ਰਹੇ ਨੇ ਸੰਤ ਹੁੰਦੇ ਰਹੇ ਨੇ ਲੇਕਿਨ ਭਾਰਤ ਦਾ ਮੱਧ ਕਾਲ ਭਗਤੀ ਕਾਲ ਮੰਨਿਆ ਗਿਆ ਜਿਸ ਦੇ ਵਿੱਚ ਚੌਂ ਦਿਸ਼ਾਵਾਂ ਦੇ ਵਿੱਚ ਭਗਤ ਹੀ ਭਗਤ ਪੈਦਾ ਹੋਏ ਉਸੇ ਭਗਤੀ ਕਾਲ ਦੇਚ ਸੂਫੀ ਫਕੀਰਾਂ ਨੇ ਵੀ ਆਪਣੇ ਅਮਰ ਸੰਗੀਤ ਦੇ ਰਾਹੀਂ ਇਸ ਦੇਸ਼ ਨੂੰ ਅਧਿਆਤਮਕ ਤੌਰ ਤੇ ਸਰਸਬਜ਼ ਕੀਤਾ ਔਰ ਮਾਨਸਿਕ ਤੌਰ ਤੇ ਉੱਚਾ ਕੀਤਾ ਜੀਵਨ ਦੀ ਜਾਂਚ ਦਸੀ ਰਵਿਦਾਸ ਜੀ ਮਹਾਰਾਜ ਉਹਨਾਂ ਹੀ ਸਿਰਮੌਰ ਭਗਤਾਂ ਦੇ ਚੋਂ ਇੱਕ ਮਹਾਨ ਭਗਤ ਨੇ ਪੇਸ਼ੇ ਦੇ ਚਮਾਰ ਪਰ ਚਮੜੇ ਤੋਂ ਉੱਚੇ ਜੀਣ ਵਾਲੇ ਪੇਸ਼ੇ ਤੋਂ ਮੋਚੀ ਚਮੜੇ ਦਾ ਕੰਮ ਕਰਨ ਵਾਲੇ ਪਰ ਸਰੀਰ ਦੇ ਚਮੜੇ ਤੋਂ ਉੱਚੇ ਹੋ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਬਤੀਤ ਕੀਤੀ ਸਰੀਰ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਚਮੜੀ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਇੰਦਰੀਆਂ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਵਾਸਤਵਿਕ ਚਮਾਰ ਤੇ ਉਹੀ ਹੈ ਕਿਉਂਕਿ ਉਹ ਵੇਖਦਾ ਹੈ ਚਮੜੇ ਨੂੰ ਚਮੜੇ ਨੂੰ ਹੀ ਸਵਾਰਨਾ ਜ਼ਿੰਦਗੀ ਦਾ ਮਨੋਰਥ ਹੈ ਚਮੜੇ ਖਲੜੀ ਦਾ ਹੀ ਰਸ ਮਾਲਣਾ ਜੀਵਨ ਦਾ લક્ષ ਹੈ ਐਸੇ ਪੁਰਸ਼ਾਂ ਨੂੰ ਚਮਾਰ ਆਖਿਆ ਜਾ ਸਕਦਾ ਹੈ ਚਮੜੇ ਦਾ ਕੰਮ ਕਰਦੇ ਆ ਹਾਂ ਸੁਰਤ ਚਮੜੇ ਤੋਂ ਉੱਚੀ ਰੱਖਣੀ ਇਹ ਕੋਈ ਭਗਤ ਰਵਦਾਸ ਜੀ ਮਹਾਰਾਜ ਤੋਂ ਸਿੱਖੇ ਉਹਨਾਂ ਦਾ ਕਾਲ ਐਸਾ ਸੀ ਕਿ ਚਾਰੋਂ ਪਾਸੇ ਰਵਦਾਸ ਨੇ ਆਪਣੀ ਭਗਤੀ ਸੰਗੀਤ ਨਾਲ ਪ੍ਰਭਾਵਿਤ ਕੀਤਾ ਹੈਰਾਨਗੀ ਦੀ ਗੱਲ ਹੈ ਕਿ ਅਨਪੜ੍ਹ ਜਦ ਵਿਦਿੱਕ ਮੰਦਰਾਂ ਦੇ ਦਰਵਾਜ਼ੇ ਹੀ ਆਪ ਲਈ ਬੰਦ ਨੇ ਧਾਰਮਿਕ ਮੰਦਰਾਂ ਦੇ ਦੁਆਰ ਤੇ ਬੰਦ ਹੀ ਸਨ ਲੇਕਿਨ ਐਸੀ ਅਗੰਮੀ ਵਿਦਿਆ ਆਪ ਦੇ ਅੰਦਰੋਂ ਫੁੱਟੀ ਐਸਾ ਅਗੰਮੀ ਸੰਗੀਤ ਆਪ ਦੀ ਚੇਤਨਾ ਦੇ ਚੋਂ ਪਰਫੁੱਲਤ ਹੋਇਆ ਦਰਸਲ ਇਹ ਹਕੀਕਤ ਹੈ ਕਿ ਪ੍ਰਮਾਤਮਾ ਜਦ ਵੀ ਕਿਸੇ ਦੇ ਅੰਦਰੋਂ ਪ੍ਰਗਟ ਹੁੰਦਾ ਬਸੋ ਗੀਤ ਰਾਹੀਂ ਸੰਗੀਤ ਰਾਹੀਂ ਸੰਗੀਤ ਔਰ ਗੀਤ ਪਰਮਾਤਮਾ ਦੇ ਬਹੁਤ ਨਿਕਟ ਹੈ ਬਹੁਤ ਨਿਕਟ ਹੈ ਸੰਗੀਤ ਇੱਕ ਕਲਾ ਹੈ ਗੀਤ ਇੱਕ ਕਲਾ ਹੈ ਤੇ ਪਰਮਾਤਮਾ ਸਵਮੇ ਵੀ ਇੱਕ ਕਲਾਕਾਰ ਹੈ ਐਸਾ ਮਹਾਨ ਕਲਾਕਾਰ ਕਿ ਉਸ ਦੀ ਕਲਾ ਚਾਰੋਂ ਪਾਸੇ ਸਾਨੂੰ ਦੇਖਣ ਨੂੰ ਮਿਲਦੀ ਹੈ ਇੱਕ ਨਿੱਕਾ ਜਿਹਾ ਬੀਜ ਧਰਤੀ ਵਿੱਚ ਬੋ ਕੇ ਜਦੋਂ ਅੰਕੁਰਿਤ ਹੁੰਦਾ ਹੈ ਕੋਮਲ रूप ਉਸ ਦਾ ਧਰਤੀ ਤੋਂ ਬਾਹਰ ਨਿਕਲਦਾ ਹੈ ਸਹਿਜੇ ਸਹਿਜੇ ਵਿਕਸਤ ਹੁੰਦਾ ਹੈ ਸ਼ਾਖਾ ਪੱਤੇ ਫਿਰ ਉਸ ਦੇ ਚੋਂ ਜਦ ਫੁੱਲ ਖਿੜਦੇ ਨੇ ਫਲ ਲੱਗਦੇ ਨੇ ਇੱਕ ਐਸੀ ਮਹਾਨ ਕਲਾ ਹੈ ਕਿ ਉਸ ਅਦੁੱਤੀ ਕਲਾਕਾਰ ਨੂੰ ਦਾਦ ਦਿੱਤੇ ਬਿਨਾ ਰਹਿ ਨਹੀਂ ਸਕਦਾ ਮਨੁੱਖ ਅਧਿਆਤਮ ਉਸ ਦੀ ਕਲਾ ਚਾਰੋਂ ਪਾਸੇ ਫੈਲੀ ਹੋਈ ਹੈ ਸਾਗਰ ਦੇ ਚੋਂ ਬਾਹਰ ਪੁੱਟਦੀ ਹੈ ਉਮੜ ਉਮੜ ਕੇ ਉਹ ਚਾਰੋਂ ਪਾਸੇ बरसਦੀ ਹੈ ਇਹ ਇੱਕ ਮਹਾਨ ਕਲਾ ਹੈ ਪਹਾੜਾਂ ਦੇ ਵਿੱਚ ਝਰਨਿਆਂ ਦੀ ਰਫਤਾਰ ਔਰ ਇਹ ਗੁੰਜਾਰ ਚਾਰੋਂ ਪਾਸੇ ਦਾਇਵਾਤਾ ਵਰਣ ਦਰਸ ਉਸ ਮਹਾਨ ਕਲਾਕਾਰ ਦੀ ਕਲਾ ਦੇਹੀ ਪ੍ਰਦਰਸ਼ਨੀ ਹੈ ਕਦੀ ਕਦੀ ਸੰਗੀਤਕਾਰ ਚਿੱਤਰਕਾਰ ਮੂਰਤੀਕਾਰ ਔਰ ਲੇਖਕ ਲੋਗ ਆਪਣੀ ਕਲਾ ਦੀ ਖਾਸ ਰੂਪ ਦੇਚ ਪਰਦਰਸ਼ਨੀ ਕਰਾਇਆ ਕਰਦੇ ਨੇ ਪਰ ਉਸ ਮਹਾਨ ਕਲਾਕਾਰ ਦੀ ਪ੍ਰਦਰਸ਼ਨੀ ਕਲਾ ਦੀ ਹਰ ਵਕਤ ਹੋ ਰਹੀ ਹੈ ਹਰ ਥਾਂ ਤੇ ਹੋ ਰਹੀ ਹੈ ਜਿਸ ਪਾਸੇ ਵੀ ਨਿਗਾਹ ਮਾਰੀਏ ਕਲਾ ਹੀ ਕਲਾ ਹੈ ਚਾਹ ਆਸਮਾਨ ਤੇ ਝਾਤ ਮਾਰੀਏ ਚਾਹ ਸਾਗਰ ਤੇ ਨਿਗਾਹ ਮਾਰੀਏ ਚਾਹ ਪਹਾੜਾਂ ਦੀਆਂ ਚੋਟੀਆਂ ਨੂੰ ਵੇਖੀਏ ਤੇ ਚਾਹੇ ਧਰਤੀ ਤੇ ਨਿਗਾਹ ਮਾਰੀਏ ਚਾਹੇ ਪਸ਼ੂਆਂ ਨੂੰ ਵੇਖੀਏ ਪੰਛੀਆਂ ਨੂੰ ਵੇਖੀਏ ਬਨਸਪਤੀ ਨੂੰ ਵੇਖੀਏ ਹਰ ਥਾਂ ਤੇ ਉਸ ਦੀ ਕਲਾ ਉਜਾਗਰ ਹੋ ਰਹੀ ਹੈ ਪ੍ਰਗਟ ਹੋ ਰਹੀ ਹੈ ਔਰ ਉਹ ਐਸਾ ਕਲਾਕਾਰ ਹੈ ਕਿ ਹਰ ਕਲਾ ਦੇ ਵਿੱਚ ਉਹ નિਪੁੰਨ ਹੈ ਜਿਸ ਨੂੰ ਗੁਰਬਾਣੀ ਕਹਿੰਦੀ ਹੈ ਤੂੰ ਸਰਬ ਕਲਾ ਗਿਆਤਾ ਤੂੰ ਹਰ ਤਰ੍ਹਾਂ ਦੇ ਕਲਾ ਦਾ ਗਿਆਨੀ ਹੈ ਤਾਂ ਪ੍ਰਭੂ ਜਦ ਵੀ ਕਿਸੇ ਦੇ ਅੰਦਰ ਪ੍ਰਗਟ ਹੁੰਦਾ ਹੈ ਕਲਾ ਦੇ ਰਾਹੀਂ ਹੁੰਦਾ ਹੈ ਭਗਤ ਰਵਦਾਸ ਜੋ ਪੇਸ਼ੇ ਦੇ ਚੋਂ ਚਮਾਰ ਨੇ ਜੁੱਤੀਆਂ ਗੰਡਣਾ ਨਵੀਆਂ ਜੁੱਤੀਆਂ ਬਣਾਉਣਾ ਚਮੜੇ ਨੂੰ ਰੰਗਣਾ ਔਰ ਮੋਏ ਹੋ ਢੋਹਾਂ ਦੀ ਖਲ ਲਾਣੀ ਇਥੇ ਆਪ ਦਾ ਧੰਦਾ ਹੈ ਪਰ ਬੈਠੇ ਆ ਬੈਠੇ ਆ ਜਦ ਵੀ ਆਪ ਦੇ ਅੰਦਰੋਂ ਪ੍ਰਭੂ ਪ੍ਰਗਟ ਹੁੰਦਾ ਹੈ ਗੀਤ ਦੇ ਰਾਹੀ ਸੰਗੀਤ ਦੇ ਰਾਹੀ ਰਵਦਾਸ ਨੇ अनेका ਰਾਗਾਂ ਵਿੱਚ ਸ਼ਬਦ ਆਪਣਾ ਮధుਰ ਕਲਾਮ ਉਚਾਰਨ ਕੀਤਾ ਔਰ ਸੁਣਾ ਸੁਣਾ ਕੇ ਤਪਦੇ ਹਿਰਦੇ ਸ਼ਾਂਤ ਕੀਤੇ ਨੇ ਆਬਦੇ ਤੇ ਇੱਕ ਪ੍ਰਸ਼ਨ ਹੋਇਆ ਜਦ ਆ ਭਾਰਤ ਦੀ ਯਾਤਰਾ ਤੇ ਸਨ ਕਹਾਂ ਕੇ ਵਾਸੀ ਕਿੱਥੋਂ ਦੇ ਵਾਸੀ ਹੋ ਕਿੱਥੋਂ ਦੇ ਰਹਿਣ ਵਾਲੇ ਹੋ ਰਵਦਾਸ ਦਾ ਇਹ ਜਵਾਬ ਬੜਾ ਆਲਮਾਨਾ ਹੈ ਫਲਸਫਾਨਾ ਹੈ ਇਹਨੂੰ ਵੇਖ ਕੇ ਅੰਦਾਜ਼ਾ ਲਾਣਾ ਪੈਂਦਾ ਹੈ ਨਹੀਂ ਇਹ ਤੇ ਰੱਬ ਹੀ ਬੋਲ ਰਿਹਾ ਹੈ ਅੰਦਰੋਂ ਪ੍ਰਮਾਤਮਾ ਬੋਲ ਰਿਹਾ ਹੈ ਇੱਕ ਚਮਾਰ ਦੇ ਬੋਲ ਨਹੀਂ ਹੋ ਸਕਦੇ ਹਕੀਕਤ ਹੈ ਇਹ ਬਹੁਤ ਵੱਡੀ ਸਚਾਈ ਹੈ ਕਿ ਪ੍ਰਭੂ ਇਸ ਮਹਾਨ ਫਿਲਸਫੇ ਦੇ ਰਾਹੀਂ ਗੀਤ ਦੇ ਰਾਹੀਂ ਸੰਗੀਤ ਦੇ ਰਾਹੀਂ ਰਵਦਾਸ ਦੇ ਅੰਦਰੋਂ ਪ੍ਰਗਟ ਹੋਇਆ ਹੈ ਇਹ ਠੀਕ ਹੈ ਕਿ ਆਪ ਜੁਤੀਆਂ ਗੰਡਦੇ ਨੇ ਪਰ ਨਹੀਂ ਅਗਲੇ ਦਾ ਦਿਲ ਦਿਮਾਗ ਵੀ ਮਧੁਰ ਅਮਰ ਸੰਗੀਤ ਤੇ ਗੀਤ ਦੇ ਰਾਹੀ ਰੱਬ ਨਾਲ ਗੰਢ ਦਿੰਦੇ ਨੇ ਇਸ ਵਾਸਤੇ ਕਹਿਣਾ ਪਏਗਾ ਕਿ ਤਮਾਮ ਭਗਤਾਂ ਦਾ ਧੰਦਾ ਵੀ ਧਰਮ ਹੈ ਅੱਜ ਹਰ ਚੌਕ ਦੇ ਵਿੱਚ ਮੋਚੀ ਬੈਠੇ ਤੇ ਮਿਲਣਗੇ ਪਰ ਰਵਦਾਸ ਜੈਸਾ ਚਮਾਰ ਖੋਜਣਾ ਬਹੁਤ ਕਠਿਨ ਹੈ ਹਰ ਸ਼ਹਿਰ ਦੇ ਵਿੱਚ ਗਵਾਲੇ ਔਰ ਜੁਲਾਹੇ ਮਾਮਾਰ ਕੁਮਾਰ 나ਈ ਤੋਬੀ ਕਸਾਈ ਛਿੰਬੇ ਬੈਠੇ ਨੇ ਪ੍ਰਣਾਮ ਦੇਉ ਜੈਸਾ ਛਿੰਬਾ ਲਬਣਾ ਬਹੁਤ ਔਖੀ ਗੱਲ ਹੈ ਜੋ ਸਿਰਫ ਅਗਲਿਆਂ ਦੇ ਕੱਪੜੇ ਹੀ ਨਹੀਂ ਰੰਗਦਾ ਦਿਲ ਦਿਮਾਗ ਨੂੰ ਵੀ ਰੱਬੀ ਰੰਗਣ ਛਾੜ ਦਿੰਦਾ ਸਿਰਫ ਕੱਪੜੇ ਹੀ ਨਹੀਂ ਕਬੀਰ ਬੁੰਨਦਾ ਤਾਣਾ ਪੇਟਾ ਹੀ ਇੱਕ ਨਹੀਂ ਕਰਦਾ ਉਹ ਜੀਵ ਤੇ ਆਤਮਾ ਨੂੰ ਵੀ ਇੱਕ ਕਰਨ ਦਾ ਉਪਦੇਸ਼ ਸੰਦੇਸ਼ ਦਿੰਦਾ ਰਹਿੰਦਾ ਹੈ ਇਹਨਾਂ ਭਗਤਾਂ ਦੇ ਦਰਸਲ ਧੰਦੇ ਵੀ ਧਰਮ ਨੇ ਇਹਨਾਂ ਦੀ ਕ੍ਰਿਤ ਦੇ ਚੋਂ ਵੀ ਕੀਰਤੀ ਦੀ ਖੁਸ਼ਬੂ ਆ ਰਹੀ ਹੈ ਜਦ ਕਿ ਆਮ ਬੰਦਿਆਂ ਦਾ ਧਰਮ ਵੀ ਖਿਮਾ ਕਰਨੀ ਅੰਦਰ ਧੰਦੇ ਦੀ ਬਦਬੂ ਰੱਖਦਾ ਹੈ ਦੁਰਗੰਧ ਰੱਖਦਾ ਹੈ ਤਾਂ ਭਗਤ ਰਵਦਾਸ ਦੇ ਅੰਦਰ ਉਹ ਪ੍ਰਭੂ ਪ੍ਰਗਟ ਹੋਇਆ ਫਲਸਫੇ ਦੇ ਰਾਹੀ ਗੀਤ ਦੇ ਰਾਹੀ ਸੰਗੀਤ ਦੇ ਰਾਹੀ ਜਦ ਆਪ ਤੇ ਪ੍ਰਸ਼ਨ ਹੋਇਆ ਕਿਥੋਂ ਦੇ ਵਾਸੀ ਹੋ ਤਾਂ ਆਪ ਕਹਿੰਦੇ ਨੇ ਬੇਗੰਪੁਰਾ ਸ਼ਹਿਰ ਕੋ ਨਾ ਮੇਰੇ ਸ਼ਹਿਰ ਦਾ ਨਾਂ ਹੈ ਬੇਗੰਪੁਰਾ ਮੈਂ ਉੱਥੋਂ ਦਾ ਵਾਸੀ ਹਾਂ ਬੇਗੰਪੁਰਾ ਇਹ ਕਿੱਥੇ ਨਕਸ਼ੇ 'ਚ ਦੇਖਾਂਗੇ ਤੇ ਕਿਧਰੇ ਨਹੀਂ ਮਿਲੇਗਾ ਕਿਸੇ ਮੁਲਕ ਦੇ ਇਕ ਕਸਬੇ ਸ਼ਹਿਰ ਦਾ ਨਾਮ ਨਹੀਂ ਹੈ ਪ੍ਰਾਂਤ ਦਾ ਨਾਮ ਨਹੀਂ ਹੈ ਧਰਤੀ ਦੇ ਉਤੇ ਤੇ ਜਿੱਥੇ ਵੀ ਚਲੇ ਜਾਈਏ ਗਮ ਮੌਜੂਦ ਹੈ ਦੁੱਖ ਮੌਜੂਦ ਹੈ ਐਸਾ ਕੋਈ ਵਿਅਕਤੀ ਨਹੀਂ ਜਿਹੜਾ ਗਮਗੀਨ ਨਾ ਹੋਵੇ ਐਸਾ ਕੋਈ ਪਰਿਵਾਰ ਨਹੀਂ ਜਿੱਥੇ ਦੁੱਖ ਨਾ ਆਵੇ ਐਸਾ ਕੋਈ ਕਸਬਾ ਤੇ ਸ਼ਹਿਰ ਨਹੀਂ ਜਿੱਥੇ ਵਿਪਤਾਵਾਂ ਤੇ ਕਲੇਸ਼ ਨਾ ਆਉਣ ਕੋਈ ਐਸਾ ਧਰਤੀ ਤੇ ਮੁਲਕ ਨਹੀਂ ਹੈ ਜਿੱਥੇ ਗਮ ਨਾ ਹੋਵੇ ਪਰ ਰਵਿਦਾਸ ਕਹਿੰਨੇ ਨੇ ਮੈਂ ਤੇ ਉੱਥੋਂ ਦਾ ਵਾਸੀ ਜਿੱਥੇ ਗਮ ਹੈ ਹੀ ਨਹੀਂ ਬੇਗਮ ਬੁਰਾ ਸਹਿਰ ਕੋ ਨਾ ਦੁੱਖ ਅੰਦੋ ਨਾਹੀ ਤੈ ਠਾਂ ਜਿਸ ਨਗਰੀ ਦਾ ਮੈਂ ਵਾਸੀ ਹਾਂ ਉੱਥੇ ਦੁੱਖ ਹੈ ਹੀ ਨਹੀਂ ਉੱਥੇ ਪੀੜਾ ਹੈ ਹੀ ਨਹੀਂ ਉੱਥੇ ਕਲੇਸ਼ ਹੈ ਹੀ ਨਹੀਂ ਹੁਣ ਰਵਿਦਾਸ ਦੇ ਦਸੇ ਇਸ ਬੇਗਮਪੁਰੇ ਨੂੰ ਲਭੀਏ ਜ਼ਮੀਨ ਦੇਤੇ ਜਿੱਥੇ ਗਮ ਨਹੀਂ ਦੁੱਖ ਨਹੀਂ ਤੂੰ ਧਰਤੀ ਦੇਤੇ ਤੇ ਐਸਾ ਲਭਣਾ ਬਹੁਤ ਔਖ ਹੈ ਜਦ ਕੇ ਹਰ ਬੰਦਾ ਗਮ ਦੀ ਸੇਜਾ ਤੇ ਹੀ ਸੁੱਤਾ ਹੈ ਹਰ ਬੰਦਾ ਪੀੜਾ ਤੇ ਆ ਹੋਕਿਆਂ ਦੇ ਚ ਹੀ ਜ਼ਿੰਦਗੀ ਬਤੀਤ ਕਰਦਾ ਹੈ ਜੈਸੇ ਕਿ ਗੁਰੂ ਦੂਦੇ ਸ਼ਾਇਰ ਦਾ ਕਹਿਣਾ ਹੈ ਕਬਾਬੇ ਸ਼ੀਖ ਹੈ ਹਮ ਕਰਵਟੇ ਹੈ سو بدلتے ہیں جو جل جاتا ہے یہ پہلو تو وہ پہلو بدلتے ہیں اس کلیش بھرے دیچ، روداس کہنے نے میری نگری دانا ہے بے غم پورا اتے دکھ نہیں ہے اتھے بھی کچھ نہیں ہے کی، ਨਾ ਤਸਵੀਸ ਖਿਰਾਜ ਨਾਮਾਲ ਖੌਫ ਨਾ ਖਤਾ ਨਾ ਤਰਸ ਜ਼ਵਾਲ ਉੱਥੇ ਕੋਈ ਚਿੰਤਾ ਵੀ ਨਹੀਂ ਹੈ ਮਨੁੱਖਤਾ ਦੇਤੇ ਦ੍ਰਿਸ਼ਟੀ ਮਾਰੀਏ ਤੇ ਹਰ ਬੰਦਾ ਚਿੰਤਾ ਵਿੱਚ ਜੀ ਰਿਹਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਐਸਾ ਹੀ ਪ੍ਰਮਾਨ ਕਰਦੇ ਨੇ ਚਿੰਤਾ ਤਹੀ ਦੀ ਸੈ ਸਭ ਕੋ ਹੈ ਸਾਰਾ ਜਗਤ ਚਿੰਤਾ ਦੇ ਵਿੱਚ ਹੀ ਦਿਖਾਈ ਦੇ ਰਿਹਾ ਹੈ ਚਿੰਤਾ ਦੇ ਵਿੱਚ ਹੀ ਜੀ ਰਿਹਾ ਹੈ ਚਾਰੇ ਪਾਸੇ ਦੇਖਦੇ ਹਾਂ ਮਨੁੱਖ ਦੀ ਅੱਖਾਂ ਵਿੱਚ ਚਿੰਤਾ ਮਨੁੱਖ ਦੇ ਬੋਲਾਂ ਵਿੱਚ ਚਿੰਤਾ ਮਨੁੱਖ ਦੇ ਚਿਹਰੇ ਦੇ ਚਿੰਤਾ ਉੱਠਦੇ ਹਾਂ ਬੈਠਦੇ ਹਾਂ ਹੌਕੇ ਮਨੁੱਖ ਦੇ ਦੱਸਦੇ ਨੇ ਕਿ ਚਿੰਤਾ ਵਿੱਚ ਜੀ ਰਿਹਾ ਹੈ ਤੇ ਚਿੰਤਾ ਭਵਿਸ਼ ਦੀ ਹੀ ਹੁੰਦੀ ਹੈ ਪਤਾ ਨਹੀਂ ਆਉਣ ਵਾਲਾ ਕੱਲ ਕਿਹੋ ਜਿਹਾ ਹੋਵੇਗਾ ਇਸ ਦੀ ਚਿੰਤਾ ਪ੍ਰਰਵਦਾਸ ਕਹਿੰਦੇ ਨੇ ਮੇਰੀ ਨਗਰੀ ਦੇਚ ਚਿੰਤਾ ਹੈ ਹੀ ਨਹੀਂ ਜੀਵਨ ਦਾ ਇੱਕ ਢੰਗ ਹੈ ਇਹ ਨਗਰੀ ਬਾਹਰ ਨਹੀਂ ਹੈ ਇਹ ਸ਼ਹਿਰ ਕਿਸੇ ਨਕਸ਼ੇ ਦੇਚ ਦੇਖਾਂਗੇ ਤੇ ਨਹੀਂ ਮਿਲੇਗਾ ਦਰਸਲ ਇੱਕ ਹਾਲਤ ਹੈ ਇਹ ਮਨ ਦੀ ਇੱਕ ਅਵਸਥਾ ਹੈ ਇੱਕ ਜੀਵਨ ਦਾ ਢੰਗ ਹੈ ਇਕਾਲਮ ਦਾ ਕਹਿਣਾ ਹੈ ਜੋ ਹੱਸ ਰਹਾ ਹੈ سو ہنس رہے گا جو رو رہا ہے سو رو رہے گا سکون قلب سے خدا خدا کر جو کچھ کے ہونا ہے سو ہو رہے گا تم اپنا سکون ناس نہ کر جو کچھ ہونا ہے وہ تیرے کیتیاں ٹلنا نہیں رکنا نہیں ہاں تو اتنا ہی کر سکتا ہے کہ جو کچھ ہونا ہے ਇਨੂੰ ਖਿੜੇ ਮੱਥੇ تسلیم ਕਰ ਲੈ ਜੋ ਕੁਝ ਹੋਣਾ ਹੈ ਇਹਨੂੰ ਖਿੜੇ ਮੱਥੇ ਪ੍ਰਵਾਨ ਕਰ ਲੈ ਜੋ ਕੁਝ ਹੋਣਾ ਹੈ ਉਹਨੂੰ ਆਪਣੀ ਝੋਲੀ ਵਿੱਚ ਪਾ ਲੈ ਤੁਰਦਾਸ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉੱਥੇ ਚਿੰਤਾ ਨਹੀਂ ਹੈ ਨਾ ਤਸ਼ਵੀਸ ਖਰਾਜ ਨਾ ਮਾਲ ਖਰਾਜ ਟੈਕਸ ਦੁਨੀਆ ਦੇ ਵਿੱਚ ਰਹਿੰਦੇ ਆ ਜੈਸੇ ਜੈਸੇ ਬੰਦੇ ਦੀ ਧਨ ਸੰਪਦਾ ਵੱਧਦੀ ਹੈ ਮਾਲ ਅਸਬਾਬ ਵੱਧਦਾ ਹੈ ਤੋ ਟੈਕਸ ਵੀ ਵੱਧਦਾ ਹੈ ਤਰ੍ਹਾਂ ਤਰ੍ਹਾਂ ਦੇ ਉਹਨੂੰ ਟੈਕਸ ਵੀ ਦੇਣੇ ਪੈਂਦੇ ਹਨ ਖਰਾਜ ਵੀ ਦੇਣਾ ਪੈਂਦਾ ਹੈ ਲੇਕਿਨ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਸੰਪਦਾ ਵੱਧੀ ਜਾ ਰਹੀ ਹੈ ਧਨ ਵੱਧਦਾ ਜਾ ਰਿਹਾ ਹੈ ਪਰਮ ਆਨੰਦ ਵੱਧਦਾ ਜਾ ਰਿਹਾ ਹੈ ਪਰ ਮੇਰੇ ਤੇ ਕੋਈ ਟੈਕਸ ਨਹੀਂ ਮੇਰੇ ਤੇ ਕੋਈ ਖਰਾਜ ਨਹੀਂ ਕਿਸੇ ਪ੍ਰਕਾਰ ਦਾ ਵੀ ਹਾਲਾਂਕਿ ਬੈਰੋਨੀ ਦੁਨੀਆ ਚ ਅਸੀਂ ਦੇਖਦੇ ਆ ਕਿ ਮਨੁੱਖ ਦਾ ਸੁੱਖ ਵਧੇ ਮਨੁੱਖ ਦਾ ਆਰਾਮ ਵਧੇ ਮਨੁੱਖ ਦੀ ਦੌਲਤ ਵਧੇ ਮਨੁੱਖ ਦੀ ਸੰਪਦਾ ਵਧੇ ਤੇ ਉਹਦੇ ਨਾਲ ਇਹ ਵੀ ਇੱਕ ਚਿੰਤਾ ਵੱਧਦੀ ਏ ਦੁੱਖ ਵੱਧਦਾ ਏ ਕਿ ਟੈਕਸ ਵਧੇਗਾ ਖਰਾਜ ਦੇਣਾ ਪਏਗਾ ਪਰ ਰਵਿਦਾਸ ਜੀ ਮਹਾਰਾਜ ਕਹਿੰਦੇ ਨਾ ਤਸ਼ਵੀਸ਼ ਖਰਾਜ ਨਾ ਮਾਲ ਜੋ ਮਾਲ ਮੇਰੇ ਕੋਲ ਹੈ ਉਸ ਤੇ ਮੈਨੂੰ ਖਰਾਜ ਨਹੀਂ ਦੇਣਾ ਪੈਂਦਾ ਟੈਕਸ ਨਹੀਂ ਦੇਣਾ ਪੈਂਦਾ ਸਵਾਲ ਇੱਥੇ ਪੈਦਾ ਹੁੰਦਾ ਹੈ ਮਾਲ ਕੀ ਹੈ ਮਾਲ ਐਸਾ ਹੈ ਦੁਨੀਆਵੀ ਦੌਲਤ ਨਾਲ ਉਸ ਨੂੰ ਖਰੀਦਣਾ ਬਹੁਤ ਹੀ ਕਠਿਨ ਹੈ ਅਤੰਤ ਕਠਿਨ ਹੈ ਸੋਨੇ ਦੀਆਂ ਮੋਹਰਾਂ ਦੇ ਕੇ ਨਿਸ਼ਚਿੰਤਾ ਖਰੀਦਣੀ ਬੜੀ ਔਖੀ ਗੱਲ ਹੈ ਸੋਨੇ ਦੀਆਂ ਮੋਹਰਾਂ ਦੇ ਕੇ ਦਇਆ ਸੇਲ ਸੰਜਮ ਬਾਜ਼ਾਰ ਦੇ ਚੋਨੇ ਨਹੀਂ ਮਿਲੇਗਾ संतोष ਤੇ صبر ਇਹ ਕਿਸੇ ਦੁਕਾਨ ਤੋਂ ਨਹੀਂ ਮਿਲੇਗਾ ਕਿਸੇ ਬਾਜ਼ਾਰ ਦੇ ਚ ਨਹੀਂ ਮਿਲੇਗਾ ਇਹ ਐਸੇ ਗੁਣ ਨੇ ਐਸਾ ਮਾਲ ਅਸਬਾਬ ਹੈ ਜੋ ਦਿਨ ਦੁਨੀਆ ਦੇ ਬਾਜ਼ਾਰ ਦੇ ਚ ਨਹੀਂ ਮਿਲੇਗਾ ਸਵੈਮ ਭਗਤ ਕਬੀਰ ਨੇ ਇਸ ਨੂੰ ਇਸ ਢੰਗ ਨਾਲ ਬਿਆਨ ਕੀਤਾ ਹੈ ਕਿ RAM ਪਦਾਰਥ ਪਾਇ ਕੇ ਕਬੀਰਾ ਗਾਂਠ ਨਾ ਖੋਲ جہا پدارتھ یہ جہاں مال پراپت کیتا ہے اے کبیر اس پدارتھ دی گھٹڑی کدرے کھولی نہ اس مال اسباب دی گھٹڑی کدرے کھولی نہ کیوں کہ ایسا بیرونی دنیا بچ کوئی بازار ہی نہیں ہے رام پدارتھ پائے کے کبیرہ گانٹھ نہ کھول ਨਹੀਂ ਪਟਣ ਨਹੀਂ ਪਾਰਖੋ ਨਹੀਂ ਗਾਹਕ ਨਹੀਂ ਮੋਲ ਕੋਈ ਪਟਣ ਨਹੀਂ ਹੈ ਕੋਈ ਬਾਜ਼ਾਰ ਨਹੀਂ ਹੈ ਕੋਈ ਐਸਾ ਅਸਥਾਨ ਨਹੀਂ ਹੈ ਜਿੱਥੇ ਬੈਠ ਕੇ ਇਸ ਪਦਾਰਥ ਨੂੰ ਵੇਚਿਆ ਜਾ ਸਕੇ ਭਗਤ ਕਬੀਰ ਕਹਿੰਦੇ ਨੇ ਜੇ ਮਬਾ ਦਾ ਇਸ ਅਮਰ ਪਦਾਰਥ ਨੂੰ ਇਸ दैवी ਗੁਣਾਂ ਦੀ ਗਠੜੀ ਰੋ ਮੈਂ ਦੁਨੀਆ ਦੇ ਬਾਜ਼ਾਰ ਵਿੱਚ ਖੋਲ ਵੀ ਲਵਾਂ ਜੈਸੇ ਕੋਈ ਹੀਰਿਆਂ ਨੂੰ ਵੇਚੇ ਉਥੇ ਜਿਹੜਾ ਕੋਲਿਆਂ ਦਾ ਬਾਜ਼ਾਰ ਹੋਵੇ ਕੋਈ ਸੋਨਾ ਵੇਚਣ ਉਥੇ ਚਲਾ ਜਾਏ ਜਿਸ ਬਾਜ਼ਾਰ ਦੇ ਵਿੱਚ ਲੋਹਾ बिकਦਾ ਕੋਈ ਹੀਰੇ ਲਾਲ ਪੰਨੇ ਜਵਹਰਾਤ ਉਸ ਥਾਂ ਤੇ ਵੇਚਣ ਚਲਾ ਜਾਏ ਜਿੱਥੇ ਇੱਟਾਂ ਵਿਕਦੀਆਂ ਨੇ ਲੱਕੜਾਂ ਵਿਕਦੀਆਂ ਨੇ ਇਹ ਗੱਲ ਸੁਭਾਏ ਮਾਨਤੇ ਨਹੀਂ ਹੈ لیکن کبیر ਕਹਿੰਦੇ ਮੈਨੂੰ ਐਸਾ ਮਜਬੂਰਨ ਇਹ ਹੀਰਿਆਂ ਦੀ ਪੰਡ ਉੱਥੇ ਖੋਲਣੀ ਪਈਏ ਜੋ ਬਾਜ਼ਾਰ ਹੀ ਕੋਲੇ ਆਂਦਾ ਹੈ ਜੋ ਬਾਜ਼ਾਰ ਹੀ پتھرਾਂ ਦਾ ਹੈ ਜੋ ਬਾਜ਼ਾਰ ਹੀ ਲੋਹੇ ਦਾ ਹੈ ਮਜਬੂਰੀ ਹੈ ਕਿ ਜਿਹੜੇ ਹੀਰੇ ਮੇਰੇ ਕੋਲ ਨੇ ਇਹਨਾਂ ਦਾ ਕੋਈ ਬਾਜ਼ਾਰ ਹੀ ਨਹੀਂ ਹੈ درਸਲ ਦੁਨੀਆ ਦੇ ਕਿਸੇ ਬਾਜ਼ਾਰ ਦੇ ਵਿੱਚ ਵੀ ਚਲੇ ਜਾਈਏ ਸਬਰ ਕਿੱਥੋਂ ਮੰਗੀਏ ਸੰਤੋਖ ਕਿੱਥੋਂ ਮੰਗੀਏ ਕਿਹੜੀ ਦੁਕਾਨ ਤੋਂ ਮੰਗੀਏ ਸੀਲ ਸੰਜਮ ਦਇਆ ਕਿਸ ਦੁਕਾਨ ਤੋਂ ਮੰਗੀਏ ਇਹ दैਵੀ ਗੁਣਾਂ ਦੀ ਦੌਲਤ ਇਸ ਦੇ ਕੋਈ ਬਾਜ਼ਾਰ ਨਹੀਂ ਨੇ ਨਹੀਂ ਪਠਣ ਨਹੀਂ ਪਰਖੋ ਆਮ ਬਾਜ਼ਾਰ ਵਿੱਚ ਭਗਤ ਕਬੀਰ ਕਹਿੰਨ ਜੇ ਮੈਂ ਬੈਠ ਵੀ ਜਾਵਾਂ ਤਾਂ ਵਾਕਈ ਇਹ ਰੱਬ ਦੀਆਂ ਮਹਾਨ ਗੱਲਾਂ ਆਮ ਬਾਜ਼ਾਰ ਵਿੱਚ ਕਹਿਣੀਆਂ ਪੈਣਗੀਆਂ ਆਮ ਦੁਨੀਆਦਾਰਾਂ ਦੇ ਸਾਹਮਣੇ ਹੀ ਰੱਖਣੀਆਂ ਪੈਂਦੀਆਂ ਨੇ ਜਿੱਥੇ ਵਾਕਈ ਐਸਾ ਦੇਖਣ ਦੇ ਚਾਇਆ ਹੈ ਕੋਈ 파ਰਖੂ ਹੀ ਨਹੀਂ ਆਉਂਦਾ ਕਿਉਂਕਿ ਕੋਲਿਆਂ ਦੀ ਮੰਡੀ ਦੇ ਵਿੱਚ ਤੇ ਕੋਲਿਆਂ ਦੇ 파ਰਖੂ ਆਣਗੇ ਪੱਥਰਾਂ ਦੀ ਮਾਰਕੀਟ ਦੇ ਵਿੱਚ ਪੱਥਰਾਂ ਦੇ ਜਾਣਕਾਰ ਆਣਗੇ ਲੱਕੜ ਮੰਡੀ ਦੇ ਵਿੱਚ ਲੱਕੜਾਂ ਦੇ ਖਰੀਦਾਰ ਆਉਣਗੇ ਤੇ ਲੱਕੜਾਂ ਦੇ 파ਰਖੂ ਆਣਗੇ ਇਹ ਕਿਹੜੀ ਲੱਕੜ ਹੈ ਚੰਗੀ ਹੈ ਮਾੜੀ ਹੈ ਇਮਾਰਤੀ ਹੈ ਜਲਾਉ ਹੈ ਲਖਣਾ ਦੇ ਹੀ ਖਰੀਦਾਰ ਆਉਣਗੇ ਲੱਕੜ ਮੰਡੀ ਦੇ ਵਿੱਚ ਤੇ ਲੋਹਾ ਮੰਡੀ ਦੇ ਵਿੱਚ ਲੋਹੇ ਦੇ ਹੀ ਖਰੀਦਾਰ ਆਉਣਗੇ ਭਗਤ ਕਬੀਰ ਕਹਿੰਦੇ ਨੇ ਇਨ੍ਹਾਂ ਮੰਡੀਆਂ 'ਚ ਮੈਂ ਬੈਠ ਗਿਆ ਹਿਰਿਆਂ ਦਾ ਵਪਾਰ ਕਰਨ ਲਈ ਹੀਰਿਆਂ ਦੀ ਪੰਡ ਖੋਲ ਕੇ ਮੈਂ ਉੱਥੇ ਬੈਠ ਗਿਆ ਅਕਸਰ ਭਗਤ ਲੋਗਾ ਨੇ ਪ੍ਰਭੂ ਦੇ ਗੀਤ ਉਹਨਾਂ ਲੋਕਾਂ ਨੂੰ ਸੁਣਾਏ ਨੇ ਜੋ ਪ੍ਰਭੂ ਦੇ ਗੀਤ ਨਾ ਸੁਣਨਾ ਚਾਹਦੇ ਸਨ ਤੇ ਨਾ ਹੀ ਉਹਨਾਂ ਦੀ ਸੂਝ ਤੇ ਸਮਝ ਸੀ। ਇਹ ਹੀ ਕਾਰਨ ਹੈ ਕਿ ਭਗਤ ਜੋ ਕਹਿੰਦੇ ਰਹੇ ਸੰਸਾਰ ਦਾ ਉਹਨਾਂ ਬੋਲਾਂ ਨਾਲ ਤਾਲਮੇਲ ਨਹੀਂ ਬੈਠਦਾ ਰਿਹਾ। ਸੰਸਾਰ ਵਿਰੋਧਤਾ ਕਰਦਾ ਰਿਹਾ। ਤੋਂ ਭਗਤ ਜੀ ਕਹਿੰਦੇ ਨੇ ਕੋਈ 파ਰਖੂ ਹੀ ਨਹੀਂ ਹੈ। ਮੈਂ ਬੈਠਾ ਲੋਕੀ ਕੋਲੇ ਖਰੀਦਦੇ ਪੈਨੇ, ਇਟਾ ਖਰੀਦਦੇ ਪੈਨੇ, ਪੱਥਰ ਖਰੀਦ ਰਹੇ ਨੇ, ਲੋਹਾ ਖਰੀਦ ਰਹੇ ਨੇ। لکڑا خرید رہے ہیں تو میں پوٹلی کھول کے بیٹھا ہاں میری طرف کوئی آمدہ ہی نہیں کوئی خریدار ہی نہیں کوئی پارکو نہیں نہیں پٹن نہیں پارکو نہیں گاہک پھر کوئی خریدار ہی نہیں گاہک ہی نہیں ہے جو چیز میرے کول ہے اس دا کوئی خریدار ہی نہیں ہے دیکھن دے دیکھنے ہے ایک راجنیتک دے پچھے جتنی بھیڑ چل پی ਇਕ ਧਨਵਾਨ ਦੇ ਆਲੇ ਜਿਤਨੀ ਦੁਨੀਆ ਮੰਡਲਾਉਂਦੀ ਹੈ ਅਧਿਆਤਮदर्शी ਦੀ ਜੀਵਦਿਆਂ ਜੀ ਕਰੀਬਨ ਕਰੀਬਨ ਸੰਸਾਰ ਨੇ ਵਿਰੋਧ ਤਈ ਕੀਤੀ ਹੈ ਉਹਦੇ ਬੋਲਾਂ ਨਾਲ ਉਹਦੀ ਜ਼ਿੰਦਗੀ ਨਾਲ జగਤ ਸਹਿਮਤ ਨਹੀਂ ਹੋਇਆ ਤਾਂ ਸ਼੍ਰੀ ਕਬੀਰ ਕਹਿੰਦੇ ਨੇ ਕੋਈ ਗ੍ਰਾਹਕ ਹੀ ਨਹੀਂ ਹੈ ਤੇ ਜੇ ਮਬਾ ਦਾ ਇਸ ਬਹੁਤੀ ਢੀੜ ਦੇ ਚ ਜੋ ਕੋਲਿਆਂ ਦੇ ਗ੍ਰਾਹਕ ਨੇ ਲੋਹੇ ਦੇ ਗ੍ਰਾਹਕ ਨੇ ਕਿਦਰੇ ਇਕਦ ਇਸ ਹੀਰੇ ਦਾ ਗਰਾਖ ਆ ਵੀ ਜਾਏ ਪਰਖੂ ਆ ਵੀ ਜਾਏ ਤਾਂ ਨਹੀਂ ਮੋਹਲ ਉਹ ਮੁੱਲ ਦੇਣ ਨੂੰ ਤਿਆਰ ਨਹੀਂ ਉਹ ਮੁੱਲ ਨਹੀਂ ਉਤਾਰਦਾ ਸਮਝਦੇ ਹੈ ਇਹ ਹੀਰਾ ਹੈ ਪਰਖ ਤੇ ਹੈ ਉਸ ਨੂੰ ਔਰ ਉਹ ਖਰੀਦਾਰ ਵੀ ਹੈ ਲੇਕਿਨ ਮੁੱਲ ਨਹੀਂ ਦੇਣਾ ਚਾਹਦਾ ਇੱਥੇ ਸਵਾਲ ਪੈਦਾ ਹੁੰਦਾ ਹੈ ਮੁੱਲ ਕੀ ਹੈ कंचन सों पाए नहीं तोल मन दे राम लिया है मोल मन ही उस दामुल है अपना मन भेंट करिए ते राम नाम दा हीरा प्राप्त करिए पर ए मोल देने नु कोई तैयार ही नहीं इस वास्ते खरीदार होंदे होयां भी पारखू होंदे होयां भी सूझ समझ र... रखदे होयां भी कई मनो ਇਸ ਮਹਾਨ ਹੀਰਿਆਂ ਤੋਂ ਵਾਂਝੇ ਰਹਿ ਜਾਂਦੇ ਨੇ ਕਿਉਂਕਿ ਮੁੱਲ ਨਹੀਂ ਉਤਾਰਦੇ ਮੁੱਲ ਜੋ ਹੈ ਨਹੀਂ ਦੇਣਾ ਚਾਹੁੰਦੇ ਤਾਂ ਆਮ ਇਨਾ ਬ੍ਰਮਗੈਨੀਆਂ ਨੂੰ ਭਗਤ ਲੋਕਾਂ ਨੂੰ ਇਹ ਆਪਣੇ ਬੋਲ ਐਨ ਸੰਸਾਰੀ ਮਨੁੱਖਾਂ ਦੇ ਸਾਹਮਣੇ ਰੱਖਣੇ ਪਏ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਨਾ ਤਸਵੀਜ਼ ਖਿਰਾਜ ਨਮਾਲ ਮਾਲ ਮੇਰਾ ਵੱਧਾ ਜਾ ਰਿਹਾ ਹੈ ਧਨ ਪਦਾਰਥ ਮੇਰਾ ਵੱਧਾ ਜਾ ਰਿਹਾ ਹੈ ਪਰਿਸ਼ਤੇ ਮੈਨੂੰ ਕੋਈ ਖਰਾਜ ਨਹੀਂ ਦੇਣਾ ਪੈਂਦਾ ਇਸਤੇ ਮੈਨੂੰ ਕੋਈ ਟੈਕਸ ਨਹੀਂ ਦੇਣਾ ਪੈਂਦਾ ਖੌਫ ਨਾ ਖਤਾ ਨਾ ਤਰਸ ਜ਼ਵਾਲ ਫਿਰ ਜਿਸ ਸ਼ਾਇਰ ਵਿੱਚ ਮੈਂ ਰਹਿਣਾ ਉਥੇ ਕਿਸੇ ਪ੍ਰਕਾਰ ਦਾ ਕੋਈ ਖੌਫ ਨਹੀਂ ਡਰ ਨਹੀਂ ਅੱਜ ਤੇ ਸੀ ਦੇਖਦੇ ਆ ਕਿ ਜੰਗਲਾਂ ਦੇ ਵਿੱਚ ਖੌਫ ਖਤਮ ਹੁੰਦਾ ਜਾ ਰਿਹਾ ਹੈ ਸ਼ਹਿਰਾਂ ਦੇ ਵਿੱਚ ਖੌਫ ਵੱਧਦਾ ਜਾ ਰਿਹਾ ਹੈ ਜੰਗਲਾਂ ਵਿੱਚ ਜੰਗਲੀ ਜਾਨਵਰ ਘਟਦੇ ਜਾ ਰਹੇ ਨੇ ਸ਼ਹਿਰਾਂ ਵਿੱਚ ਜੰਗਲੀ ਜਾਨਵਰ ਵੱਧਦੇ ਜਾ ਰਹੇ ਨੇ ਚਾਰ ਪੈਰਾਂ ਵਾਲੇ ਚੋਪਾਏ ਜਾਨਵਰ ਜੰਗਲਾਂ ਵਿੱਚ ਘਟਦੇ ਜਾ ਰਹੇ ਨੇ ਦੋ ਪੈਰਾਂ ਵਾਲੇ ਜਾਨਵਰ ਵੱਧਦੇ ਜਾ ਰਹੇ ਨੇ ਤੇ ਅਜੋਕੇ ਯੁੱਗ ਦੇ ਵਿੱਚ ਚਾਰ ਪੈਰਾਂ ਵਾਲੇ ਜਾਨਵਰਾਂ ਦਾ ਇਤਨਾ ਖਤਰਾ ਨਹੀਂ ਰਿਹਾ ਦੋ ਪੈਰਾਂ ਵਾਲੇ ਜਾਨਵਰ ਦਾ ਖਤਰਾ ਵੱਧ ਗਿਆ ਹੈ ਪ੍ਰਾਚੀਨ ਸਮੇਂ ਦੇ ਵਿੱਚ ਚੋਪਾਿਆਂ ਦਾ ਖਤਰਾ ਸੀ ਔਰ ਉਨ੍ਹਾਂ ਤੋਂ ਬਚਾਉ ਦੇ ਹੀ ਸਾਰੇ ਉਪਰਾਲੇ ਕਰਨੇ ਪੈਂਦੇ ਸਨ ਸਾਧਨ ਜੁਟਾਣੇ ਪੈਂਦੇ ਸਨ ਸਾਰੀ ਸਾਰੀ ਰਾਤ ਅੱਗ ਬਾਲ ਕੇ ਰੱਖਣੀ ਪੈਂਦੀ ਸੀ ਕੋਈ ਸ਼ੇਰ ਨਾ ਆ ਜਾਏ ਕੋਈ ਚੀਤਾ ਹਮਲਾ ਆਵਰ ਨਾ ਹੋ ਜਾਏ ਜਾਂ ਫਿਰ ਸੱਪਾਂ ਤੋਂ ਬਚਣ ਦੇ ਉਪਰਾਲੇ ਕਰਨੇ ਪੈਂਦੇ ਸਨ ਹਾਥੀਆਂ ਤੋਂ ਬਚਣ ਦੇ ਉਪਰਾਲੇ ਕਰਨੇ ਪੈਂਦੇ ਸਨ ਅੱਜ ਤੇ ਸਾਰੇ ਉਪਰਾਲੇ ਵਸੀਲੇ ਨੇ ਇਸ ਦੋ ਪੈਰਾਂ ਵਾਲੇ ਜਾਨਵਰ ਤੋਂ ਕਿਸ ਢੰਗ ਨਾਲ ਆਪਣੇ ਆਪ ਨੂੰ ਬਚਾਈਏ ਤੇ ਆਪਣੇ ਆਪ ਨੂੰ ਸੁਰੱਖਿਤ ਕਰੀਏ। ਸ਼੍ਰੀ ਰਮਦਾਸ ਜੀ ਮਹਾਰਾਜ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉਸ ਸ਼ਹਿਰ ਵਿੱਚ ਖੌਫ ਨਹੀਂ ਹੈ। ਡਰ ਨਹੀਂ ਹੈ। ਨਾ ਕੋਈ ਡਰਾਉਂਦਾ ਹੈ ਨਾ ਕੋਈ ਡਰਦਾ ਹੈ। ਦਰਸਲ ਇਹ ਹੀ ਬ੍ਰह्मज्ञानी ਦੇ ਲੱਛਣ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ ਭੈ ਕਾਹੋਂ ਕੋ ਦੇਤ ਨੈ ਨੈ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨਾ ਡਰਣਾ ਦੁਸ਼ਟ ਪਣਾ ਹੈ ਡਰਨਾ ਕਾਇਰਤਾ ਹੈ 부ਜਦਲੀ ਹੈ 부ਜਦਲੀ ਪ੍ਰਮਾਤਮਾ ਤੋਂ ਦੂਰ ਹੈ ਪਰ ਜ਼ਾਲਮ ਵੀ ਪ੍ਰਮਾਤਮਾ ਤੋਂ ਦੂਰ ਹੈ ਬਹੁਤ ਵੱਡਾ ਭਿਆਨਕ ਮਾਨਸਿਕ ਰੋਗ ਹੈ ਡਰਨਾ ਤੇ ਡਰਾਣਾ ਇਸ ਤੋਂ ਭਗਤ ਉੱਚਾ ਜੀਂਦਾ ਹੈ ਤੋਂ ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉੱਥੇ ਖੌਫ ਨਹੀਂ ਹੈ ਖਤਾ ਉਥੇ ਧੋਖੇ ਵੀ ਨਹੀਂ ਨੇ ਉਥੇ ਛਲ ਨਹੀਂ ਹੈ ਉਥੇ ਕਪਟ ਨਹੀਂ ਹੈ ਜਿਸ ਦੁਨੀਆ ਦਾ ਮੈਂ ਵਾਸੀ ਆਂ ਜਿਸ ਸ਼ਹਿਰ ਦਾ ਮੈਂ ਵਾਸੀ ਆਂ ਉਥੇ ਧੋਖਾ ਨਹੀਂ ਹੈ ਧੋਖਾ ਦੇਣਾ ਧੋਖਾ ਖਾਣਾ ਇਹਨਾਂ ਦੋਹਾਂ ਤੋਂ ਉੱਚੀ ਜ਼ਿੰਦਗੀ ਹੈ ਇਹਨਾਂ ਦੋਹਾਂ ਤੋਂ ਉੱਚਾ ਜੀਵਣਾ ਤੇ ਜ਼ਵਾਲ ਕਹਿੰਦੇ ਨੇ ਢੈਂਦੀ ਕਲਾ ਨੂੰ ਪਛਤੀ ਨੂੰ ਉਨਤੇ ਆਲਮਾ ਦਾ ਕਹਿਣਾ ਹੈ ਹਰ ਕਮਾਲੇ ਰਾਜਵਾਲ ਕੋਈ ਐਸਾ ਕਮਾਲ ਨਹੀਂ ਜੋ ਜ਼ਵਾਲ ਦੀ ਤਰਫ ਨਹੀਂ ਜਾਂਦਾ ਕੋਈ ਐਸਾ ਚੜਨਾ ਨਹੀਂ ਜੋ ਟਹਿਂਦੀ ਕਲਾ ਦੀ ਨਹੀਂ ਤਰਫ ਨਹੀਂ ਜਾਂਦਾ ਉਚੰ ਤਨਿ ਚੰ ਨਾਨਾ ਸੋ ਮੂਚੰ ਸਹਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਕਹਿਣਾ ਉਚਾ ਚੜੇ ਸੋ ਜਾਏ ਭਿਆਲਾ ਜੋ ਉੱਪਰ ਜਾ ਰਿਹਾ ਹੈ ਆਖਰ ਥੱਲੇ ਆਏਗਾ جو اٹھ رہے ہیں آخر تھلے آئے گا بچہ ود ود رہے رہے طاقت ود رہی ہے سندرتا ود رہی ہے شکتی ود رہی ہے اج بڑھا ہو گیا ہوں گھٹنا گھٹنا گھٹ جائے گا ہوں ڈیندی کلا ہوں زوال شریر زوال دی طرف پہاڑ ਜ਼ਵਾਲ ਦੀ ਤਰਫ ਜਾਂਦੇ ਨੇ ਸੂਰਜ ਚੰਦ ਤਾਰੇ ਜ਼ਵਾਲ ਦੀ ਤਰਫ ਜਾਂਦੇ ਨੇ ਸਵੈਮ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵਸਸ ਨਿਖਤ੍ਰ ਗਗਨੰ ਘਟੰਤ ਗਿਰ ਤਰਸ ਖੰਡਨ ਘਟੰਤ ਲਲਨਾ ਬ੍ਰਾਤ ਮੋਹਿਤੰ ਆਖਿਰ ਇਸਤਰੀ ਦਾ ਮੋਹ ਬ੍ਰਾਹਮਣ ਦਾ ਮੋਹ ਵੀ ਇੱਕ ਸ਼ਿਖਰ ਤੇ ਪਹੁੰਚ ਕੇ ਘਟਨਾ ਸ਼ੁਰੂ ਹੋ ਜਾਂਦਾ ਹੈ ਪੁੱਤਰਾਂ ਦਾ ਮੋਹ ਵੀ ਇੱਕ ਸ਼ਿਕਰ ਤੇ ਪਹੁੰਚ ਕੇ ਘਟਨਾ ਸ਼ੁਰੂ ਹੋ ਜਾਂਦਾ ਹੈ ਇਸ ਤਰੀਕੇ ਨਾਲ ਸੂਰਜ ਵੀ ਘਟਦਾ ਹੈ ਚੰ드ਰਾ ਮਾ ਵੀ ਘਟਦਾ ਹੈ ਪਹਾੜ ਵੀ ਕੱਟਦੇ ਨੇ ਜ਼ਮੀਨ ਵੀ ਕੱਟਦੇ ਨੇ ਤੇ ਜੋ ਘਟਦਾ ਹੈ ਆਖਰ ਮਿਟਦਾ ਹੈ ਜੋ ਵੱਧਦਾ ਹੈ ਉਹ ਘਟਦਾ ਹੈ ਜੋ ਘਟਦਾ ਹੈ ਉਹ ਮਿਟਦਾ ਹੈ ਇਹ ਨਿਯਮ ਸਭ ਤੇ ਲਾਗੂ ਹੈ ਇੱਕ ਤੇ ਨਹੀਂ ਲਾਗੂ ਉਹ ਪ੍ਰਮਾਤਮਾ ਇਹ ਜੋ ਪ੍ਰਮਾਤਮਾ ਨਾਲ ਜੁੜ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਨਾ ਢਾਟ ਹੈ ਨਾ ਬਾਦ ਹੈ ਨਾ ਢਾਟ ਬਾਦ ਹੁੰਤ ਹੈ ਈਸ਼ਵਰ ਦੇ ਵਿੱਚ ਅਕਾਲ ਪੁਰਖ ਦੇ ਵਿੱਚ ਨਾ ਘਟਣਾ ਹੈ ਨਾ ਵਧਣਾ ਹੈ ਬਾਕੀ ਹਰ ਚੀਜ਼ ਵਾਧੇ ਦੀ ਤਰਫ ਜਾਂਦੀ ਹੈ ਤੇ ਵਾਧੇ ਤੋਂ ਬਾਅਦ ਫਿਰ ਘਾਟੇ ਦੀ ਤਰਫ ਜਾਂਦੀ ਹੈ ਤੇ ਘਾਟੇ ਤੋਂ ਬਾਅਦ ਫਿਰ ਮਿਟ ਜਾਂਦੀ ਹੈ ਵਧਣਾ ਘਟਣਾ ਮਿਟਣਾ ਇਹ ਨਿਯਮ ਹਰ ਇੱਕ ਤੇ ਲਾਗੂ ਹੈ ਹਰ ਵਸਤੂ ਤੇ ਹਰ ਜੀਵ ਤੇ ਹਰ ਆਕਾਰ ਤੇ ਪਰ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਜ਼ਵਾਲ ਹੈ ਹੀ ਨਹੀਂ ਉੱਥੇ ਘਟਣਾ ਹੈ ਹੀ ਨਹੀਂ ਤੇ ਜਦ ਘਟਣਾ ਹੀ ਨਹੀਂ ਤਾਂ ਫਿਰ ਮਿਟਣਾ ਵੀ ਨਹੀਂ ਹੈ ਅਮਿੱਟ ਦੁਨੀਆ ਦੀ ਪ੍ਰਾਪਤੀ ਹੋ ਜਾਂਦੀ ਹੈ ਅਮਿੱਟ ਸੰਸਾਰ ਅਮਿੱਟ ਆਨੰਦ ਅਮਿੱਟ ਸੁਖ ਜੋ ਨੇਸ ਤੋਂ ਨਾਬੂਦ ਹੋ ਹੀ ਨਹੀਂ ਸਕਦਾ ਨਾਉ ਤਸਰੀਸ ਖਰਾਜ ਨਮਾਲ ਖੌਫ ਨਾ ਖਤਾ ਨ ਤਰਸ ਜ਼ਵਾਲ ਅਬ ਮੈਂ ਖੂਬ ਵਤਨ ਗਹਿ ਪਾਈ ਹੂਆਂ ਖੈਰ ਸਦਾ ਮੇਰੇ ਭਾਈ ਉਸ ਸ਼ਹਿਰ ਦੇ ਚ ਸਦੀਵੀ ਖੈਰ ਬਣਿਆ ਹੋਇਆ ਹੈ ਸਦਾ ਹੀ ਖੈਰ ਸਦਾ ਹੀ ਚੜਦੀਆਂ ਕਲਾ ਕਦੀ ਮਾੜੀ ਖਬਰ ਨਹੀਂ ਆਉਂਦੀ ਜ਼ਮੀਨ ਦੇ ਤੇ ਕੋਈ ਐਸਾ ਮੁਲਕ ਨਹੀਂ ਜਿੱਥੇ ਰੋਜ਼ ਕੋਈ ਨਾ ਕੋਈ ਮਾੜੀ ਖਬਰ ਨਾ ਆਵੇ ਕੋਈ ਐਸਾ ਸ਼ਹਿਰ ਨਹੀਂ ਕੋਈ ਐਸਾ ਪ੍ਰਾਂਤ ਨਹੀਂ ਜਿੱਥੇ ਮਾੜੀਆਂ ਖਬਰਾਂ ਅਖਬਾਰਾਂ ਵਿੱਚ ਪੜਨ ਨੂੰ ਮਿਲ ਜੋ ਹੈ ਨਾ ਮਿਲਣ ਪਰ ਸ੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਸਦੀਵੀ ਖੈਰ ਹੈ ਕਦੀ ਕੋਈ ਮਾੜੀ ਖਬਰ ਉਸ ਸ਼ਹਿਰ ਦੀ ਹੈ ਹੀ ਨਹੀਂ ਨਾ ਤਸਵੀਸ ਖਿਰਾਜ ਨਮਾਲ ਖੌਫ ਨਾ ਖਤਾ ਨ ਤਰਸ ਜ਼ਵਾਲ ਅਬ ਮੈਂ ਖੂਬ ਵਤਨ ਗਹਿ ਪਾਈ ਹੂਆਂ ਖੈਰ ਸਦਾ ਮਰੇ ਭਾਈ اے ਮੇਰੇ ਭਰਾ ਉਥੇ ਸਦੀਵੀ ਖੈਰ ਹੈ ਉਥੇ ਸਦੀਵੀ ਆਨੰਦ ਹੈ ਮੈਂ ਉਸ ਸ਼ਹਿਰ ਦਾ ਵਾਸੀ ਮੈਂ ਉਸ ਨਗਰੀ ਦਾ ਵਾਸੀ ਔਰ ਉਸ ਨਗਰੀ ਦੇ ਵਾਸੀ ਹੀ ਸਾਰੇ ਲੋਕ ਤੁਸੀਂ ਬਣੋ ਹਕੀਕਤ ਹੈ ਬੈਰੋਨੀ ਦੁਨੀਆ ਦੇਚ ਜਿਸ ਮੁਲਕ ਦੇਚ ਸੁਖ ਜ਼ਿਆਦਾ ਹੋਵੇ ਉਹ ਮੁਲਕ ਬਾਕੀ ਲੋਗਾ ਲਈ ਆਪਣੇ ਮੁਲਕ ਦੇ ਦਰਵਾਜ਼ੇ ਬੰਦ ਕਰ ਦਿੰਦੇ ਨੇ ਦੁਖੀ ਲਈ ਕਮਜ਼ੋਰ ਲਈ ਗਰੀਬਾਂ ਲਈ ਆਪਣੇ ਮੁਲਕ ਦੇ ਦਵਾਰ ਬੰਦ ਕਰ ਦਿੰਦੇ ਨੇ ਐਸਾ ਅਸੀਂ ਧਰਤੀ ਤੇ ਦੇਖਦੇ ਹਾਂ ਇੱਕ ਪ੍ਰਾਂਤ ਦੇ ਵਿੱਚ ਬਹੁਤ ਕੁਝ ਹੋਵੇ ਤੇ ਬਹੁਤ ਕੁਝ ਪ੍ਰਾਕ੍ਰਿਤਿਕ ਸੰਪਦਾ ਹੋਵੇ ਉਹ ਪ੍ਰਾਂਤ ਵੀ ਦੂਸਰੇ ਪ੍ਰਾਂਤ ਲਈ ਦਵਾਰ ਬੰਦ ਕਰਦਾ ਹੈ ਇੱਕ ਵਿਅਕਤੀ ਕੋਲ ਬਹੁਤ ਕੁਝ ਹੋ ਜਾਏ ਤਾਂ ਬਹੁਤ ਕੁੱਦੇ ਹੁੰਦੇ ਆਏ ਉਹ ਦੂਸਰੀਆਂ ਵਿਅਕਤੀਆਂ ਲਈ ਦਰਵਾਜ਼ੇ ਬੰਦ ਕਰ ਦਿੰਦਾ ਹੈ ਪਰ ਰਵਿਦਾਸ ਕਹਿੰਨ ਜਿਸ ਸ਼ਹਿਰ ਦਾ ਮੈਂ ਵਾਸੀਆਂ ਬੇਗਮਪੁਰੇ ਦਾ ਇਸ ਸ਼ਹਿਰ ਦੇ ਬੂਏ ਹਰ ਇੱਕ ਲਈ ਖੁੱਲੇ ਨੇ ਕੋਈ ਵੀ ਆਵੇ ਇਸ ਬੋਗੰਪੁਰੇ ਦੇ ਵਿੱਚ ਵਸੇ ਤੇ ਆਨੰਦ ਲਵੇ ਸੁਖ ਚੈਨ ਲਵੇ ਮੈਂ ਸਭ ਨੂੰ ਆਵਾਜ਼ ਮਾਰ ਰਿਹਾ ਸਭ ਨੂੰ ਢਡੋਰਾ ਪਿਟ ਕੇ ਬੁਲਾ ਰਿਹਾ